ਲੜਕੀ ਦੇ ਵਿਆਹ ਦੇ ਵਿੱਚ ਤਕਰੀਬਨ ਦਸ ਦਿਨ ਬਾਕੀ ਸੀ, ਉਸੇ ਲੜਕੇ ਦੇ ਨਾਲ ਉਸੇ ਲੜਕੀ ਦੀ ਮਾਂ ਫਰਾਰ ਹੋ ਜਾਂਦੀ ਹੈ। ਇਹ ਘਟਨਾ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਘਟਦੀ ਹੈ। ਰਾਤ ਦੇ ਤਕਰੀਬਨ ਸਾਢੇ ਦਸ ਵਜੇ ਉਸ ਔਰਤ ਦਾ ਫੋਨ ਬੰਦ ਹੋ ਜਾਂਦਾ। ਜਿਵੇਂ ਹੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਆਉਂਦੀ ਹੈ ਤਾਂ ਉਹ ਆਪਣੇ ਫੋਨ ਦੀ ਸੁੱਚ ਔਨ ਕਰ ਦਿੰਦੇ ਨੇ। ਜਿਸ ਇਲਾਕੇ ਦੇ ਵਿੱਚ ਉਸਨੇ ਫੋਨ ਦੀ ਸੁੱਚ ਆਫ ਕੀਤੀ ਸੀ, ਉਸੇ ਇਲਾਕੇ ਦੇ ਵਿੱਚ ਫਿਰ ਉਹ ਆਪਣੇ ਫੋਨ ਦੀ ਸੁੱਚ ਔਨ ਵੀ ਕਰਦੇ ਨੇ। ਤਾਂ ਜਦੋਂ ਫੋਨ ਦੀ ਸੁੱਚ ਔਨ ਕੀਤੀ ਜਾਂਦੀ ਹੈ ਤਾਂ ਬਹੁਤ ਸਾਰੇ ਮੈਸੇਜ ਨਿਕਲ ਕੇ ਸਾਹਮਣੇ ਆਉਂਦੇ ਨੇ, ਬਹੁਤ ਸਾਰੀਆਂ ਨੋਟੀਫਿਕੇਸ਼ਨ ਉਸ ਫੋਨ ਦੇ ਉੱਤੇ, ਬਹੁਤ ਸਾਰੀਆਂ ਕਾਲਾਂ ਆ ਚੁੱਕੀਆਂ ਸੀ। ਤਾਂ ਉਹ ਦੇਖਦੇ ਨੇ ਕਿ ਹਰ ਪਾਸੇ ਉਹਨਾਂ ਦੇ ਬਾਰੇ ਹੀ ਗੱਲ ਹੋ ਰਹੀ ਸੀ, ਚਾਹੇ ਯੂਟਿਊਬ ਹੋਵੇ, ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ, ਹਰ ਥਾਂ 'ਤੇ ਉਹਨਾਂ ਬਾਰੇ ਗੱਲ ਹੋ ਰਹੀ ਸੀ। ਹਾਲਾਂਕਿ ਉਹਨਾਂ ਦੋਨਾਂ ਦਾ ਰਿਸ਼ਤਾ ਮਾਂ ਅਤੇ ਬੇਟੇ ਵਾਲਾ ਸੀ, ਪਰ ਜੋ ਉਹ ਰਿਸ਼ਤਾ ਸੀਗਾ ਹੁਣ ਪਤੀ ਅਤੇ ਪਤਨੀ ਵਾਲਾ ਹੋ ਚੁੱਕਿਆ ਸੀ, ਕਿਉਂਕਿ ਜਵਾਈ ਨੂੰ ਆਪਣੀ ਸੱਸ ਦੇ ਨਾਲ ਪਿਆਰ ਹੋ ਚੁੱਕਿਆ ਸੀ। ਤਾਂ ਇਸ ਤੋਂ ਬਾਅਦ ਉਹ ਦੋਨੋਂ ਜਣੇ ਘਰੋਂ ਫਰਾਰ ਹੋ ਗਏ ਸੀ। ਤਾਂ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਉੱਤੇ ਇਲਜ਼ਾਮ ਲੱਗ ਰਹੇ ਨੇ ਵੀ ਸਾਢੇ ਤਿੰਨ ਲੱਖ ਰੁਪਏ ਦੇ ਗਹਿਣੇ ਅਤੇ ਪੰਜ ਲੱਖ ਰੁਪਈਆ ਕੈਸ਼ ਉਹ ਲੈ ਕੇ ਫਰਾਰ ਹੋ ਚੁੱਕੇ ਨੇ, ਤਾਂ ਇਸ ਤੋਂ ਬਾਅਦ ਉਹ ਆਪਣੇ ਹੀ ਪਿੰਡ ਦੇ ਇੱਕ ਥਾਣੇ ਦੇ ਵਿੱਚ ਪਹੁੰਚਦੇ ਨੇ ਤੇ ਜੋ ਉਹ ਕਹਾਣੀ ਦੱਸਦੇ ਨੇ, ਸਾਰੇ ਉਹ ਕਹਾਣੀ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਆਖਰ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੀ ਹੈ। ਅਲੀਗੜ੍ਹ ਦੇ ਵਿੱਚ ਇੱਕ ਪਿੰਡ ਪੈਂਦਾ, ਉਸ ਪਿੰਡ ਦੀ ਰਹਿਣ ਵਾਲੀ ਸ਼ਿਵਾਨੀ, ਜਿਸ ਦੀ ਉਮਰ ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਦੇ ਵਿਚਕਾਰ ਹੈ ਅਤੇ ਉਸ ਲੜਕੀ ਨੇ ਤਕਰੀਬਨ ਅੱਠਵੀਂ ਤੱਕ ਪੜ੍ਹਾਈ ਕੀਤੀ ਹੋਈ ਆ। ਉਸਦਾ ਰਿਸ਼ਤਾ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਰਾਹੁਲ ਨਾਂ ਦੇ ਲੜਕੇ ਦੇ ਨਾਲ ਤੈਅ ਹੋ ਜਾਂਦਾ, ਜੋ ਕਿ ਉਸੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਸ ਦਾ ਪਿੰਡ ਨੰਗਲ ਮਛਲੀਆ ਸੀ। ਇਹਨਾਂ ਦਾ ਰੋਕਾ ਦੋ ਅਪ੍ਰੈਲ ਨੂੰ ਤੈਅ ਹੋ ਜਾਂਦਾ ਅਤੇ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਵਿਆਹ ਵੀ ਹੈ ਜਿਹੜਾ ਉਹ ਫਿਕਸ ਹੋ ਜਾਂਦਾ ਕਿ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤੁਹਾਡੇ ਘਰ ਬਰਾਤ ਲੈ ਕੇ ਆਵਾਂਗੇ। ਇਸ ਤੋਂ ਬਾਅਦ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਹਲਵਾਈ ਬੁੱਕ ਕੀਤੇ ਜਾਂਦੇ ਨੇ, ਟੈਂਟ ਵਾਲੇ ਬੁੱਕ ਕੀਤੇ ਜਾਂਦੇ ਨੇ, ਘਰ ਦੇ ਵਿੱਚ ਕਾਰਡ ਆ ਜਿਹੜੇ ਉਹ ਵੰਡਣੇ ਸ਼ੁਰੂ ਕੀਤੇ ਜਾਂਦੇ ਨੇ। ਇਸੇ ਦੇ ਵਿੱਚ ਹੀ ਸ਼ਿਵਾਨੀ ਦਾ ਪਿਤਾ ਜਤਿੰਦਰ ਉਰਫ ਜੀਤੂ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਾਣੀ ਕਿ ਛੇ ਅਪ੍ਰੈਲ ਨੂੰ ਕਾਰਡ ਦੇਣ ਦੇ ਲਈ ਚਲਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਮਾਂ ਸਪਨਾ ਦੇਵੀ ਉਹ ਵੀ ਕਿਤੇ ਚਲੀ ਜਾਂਦੀ ਹੈ। ਜਿਵੇਂ ਹੀ ਸ਼ਾਮ ਦੇ ਸਾਢੇ ਅੱਠ ਵੱਜਦੇ ਨੇ ਤਾਂ ਜਤਿੰਦਰ ਉਰਫ ਜੀਤੂ ਘਰ ਵਾਪਸ ਆਉਂਦਾ, ਆ ਕੇ ਆਪਣੀ ਬੇਟੀ ਨੂੰ ਪੁੱਛਦਾ ਵੀ ਤੇਰੀ ਮਾਂ ਕਿੱਥੇ ਆ? ਤਾਂ ਉਹ ਦੱਸਦੀ ਹੈ ਕਿ ਮਾਤਾ ਤਾਂ ਬਾਜ਼ਾਰ ਸਮਾਨ ਲੈਣ ਗਈ ਸੀ ਪਰ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਫਿਰ ਜਤਿੰਦਰ ਆਪਣੀ ਪਤਨੀ ਨੂੰ ਫੋਨ ਕਾਲ ਕਰਦਾ ਤੇ ਜਿਵੇਂ ਹੀ ਉਹਦੇ ਨਾਲ ਗੱਲ ਹੁੰਦੀ ਹੈ ਤਾਂ ਉਹ ਕਹਿੰਦੀ ਹੈ, ਮੈਂ ਥੋੜ੍ਹੇ ਟਾਈਮ ਨੂੰ ਘਰ ਵਾਪਸ ਆ ਜਾਵਾਂਗੀ। ਇਸ ਤੋਂ ਬਾਅਦ ਉਹ ਜਿਵੇਂ ਵਾਰ-ਵਾਰ ਉਹਨੂੰ ਕਾਲ ਕਰੀ ਜਾਂਦਾ ਤਾਂ ਉਹ ਹਰ ਵਾਰ ਕੋਈ ਨਾ ਕੋਈ ਬਹਾਨਾ ਲਾ ਦਿੰਦੀ ਆ। ਇਸ ਗੱਲ ਨੂੰ ਤਕਰੀਬਨ ਡੇਢ ਘੰਟਾ ਬੀਤ ਜਾਂਦਾ। ਡੇਢ ਘੰਟੇ ਬਾਅਦ ਜਦੋਂ ਉਹ ਦੁਬਾਰੇ ਟਰਾਈ ਕਰਦਾ ਤਾਂ ਫੋਨ ਆ ਜਿਹੜਾ ਉਹ ਸੁੱਚ ਆਫ ਹੋ ਜਾਂਦਾ। ਇਸ ਤੋਂ ਬਾਅਦ ਜਿਹੜਾ ਜਤਿੰਦਰ ਆ, ਉਹਦਾ ਸ਼ੱਕ ਸਿੱਧਾ ਆਪਣੇ ਜਵਾਈ ਰਾਹੁਲ 'ਤੇ ਜਾਂਦਾ, ਕਿਉਂਕਿ ਰਾਹੁਲ ਆਪਣੀ ਸੱਸ ਦੇ ਨਾਲ ਕਈ ਕਈ ਘੰਟੇ ਗੱਲਾਂ ਕਰਦਾ ਸੀ, ਲਗਾਤਾਰ ਗੱਲਬਾਤ ਉਹਨਾਂ ਦੀ ਹੁੰਦੀ ਰਹਿੰਦੀ ਸੀ। ਇਸ ਤੋਂ ਬਾਅਦ ਜਿਵੇਂ ਹੀ ਉਹ ਆਪਣੇ ਜਵਾਈ ਰਾਹੁਲ ਨੂੰ ਫੋਨ ਕਰਦਾ ਤਾਂ ਜਦੋਂ ਪੁੱਛਿਆ ਜਾਂਦਾ ਵੀ ਆਖਰ ਤੇਰੀ ਸੱਸ ਹੈ ਕਿੱਥੇ, ਤਾਂ ਰਾਹੁਲ ਕਹਿੰਦਾ ਵੀ ਦੇਖ, ਤੈਨੂੰ ਬਹੁਤ ਟਾਈਮ ਹੋ ਗਿਆ, ਤਕਰੀਬਨ ਅਠਾਰਾਂ ਸਾਲ ਹੋ ਗਏ ਉਸ ਨੂੰ ਪਰੇਸ਼ਾਨ ਕਰਦਿਆਂ, ਹੁਣ ਮੈਂ ਉਸ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗਾ, ਹੁਣ ਉਸ ਦਾ ਖਿਆਲ ਮੈਂ ਰੱਖਾਂਗਾ। ਇਹ ਗੱਲ ਸੁਣਦਾ ਹੀ ਜਤਿੰਦਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਆਖਰ ਮੇਰਾ ਜਵਾਈ ਇਸ ਤਰ੍ਹਾਂ ਕਰ ਕਿਵੇਂ ਸਕਦਾ। ਇਸ ਤੋਂ ਬਾਅਦ ਰਾਹੁਲ ਫੋਨ ਬੰਦ ਕਰ ਲੈਂਦਾ। ਸਾਰੀ ਰਾਤ ਬੀਤ ਜਾਂਦੀ ਹੈ, ਜਤਿੰਦਰ ਟੈਨਸ਼ਨ ਦੇ ਵਿੱਚ ਆ ਜਾਂਦਾ। ਸੱਤ ਅਪ੍ਰੈਲ ਨੂੰ ਫਿਰ ਉਹ ਆਪਣੇ ਹੀ ਇਲਾਕੇ ਦੇ ਇੱਕ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਾਉਣ ਦੇ ਲਈ ਜਾਂਦਾ। ਇਸ ਤੋਂ ਬਾਅਦ ਜਿਵੇਂ ਉਹ ਸਾਰੀ ਕਹਾਣੀ ਪੁਲਿਸ ਵਾਲਿਆਂ ਨੂੰ ਦੱਸਦਾ ਤਾਂ ਅੱਗੋਂ ਪੁਲਿਸ ਵਾਲੇ ਰਿਪੋਰਟ ਲਿਖਣ ਤੋਂ ਮਨ੍ਹਾ ਕਰ ਦਿੰਦੇ ਨੇ। ਉਹ ਕਹਿ ਦਿੰਦੇ ਨੇ ਵੀ ਦੇਖ, ਤੇਰੀ ਪਤਨੀ ਦੀ ਉਮਰ ਤਕਰੀਬਨ ਅਠੱਤੀ ਸਾਲ ਹੈ ਅਤੇ ਜੋ ਲੜਕਾ ਹੈ ਉਸ ਦੀ ਉਮਰ ਵੀਹ ਸਾਲ ਹੈ, ਦੋਨੋਂ ਜਣੇ ਬਾਲਗ ਨੇ, ਇਸ ਕਰਕੇ ਭਾਰਤ ਦੇ ਕਾਨੂੰਨ ਦੇ ਤਹਿਤ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਬਣਦੀ, ਇਹ ਆਪਣੀ ਮਰਜ਼ੀ ਦੇ ਨਾਲ ਰਹਿ ਸਕਦੇ ਨੇ। ਪਰ ਜਿਵੇਂ ਹੀ ਇਹ ਗੱਲ ਕੀਤੀ ਜਾਂਦੀ ਹੈ ਤਾਂ ਇਸ ਦੇ ਵਿੱਚ ਹੀ ਫਿਰ ਜਤਿੰਦਰ ਇਹ ਵੀ ਦੱਸਦਾ ਕਿ ਉਹ ਸਾਢੇ ਤਿੰਨ ਲੱਖ ਰੁਪਏ ਦੇ ਗਹਿਣੇ ਅਤੇ ਪੰਜ ਲੱਖ ਰੁਪਈਆ ਕੈਸ਼ ਲੈ ਕੇ ਵੀ ਫਰਾਰ ਹੋ ਗਏ ਨੇ। ਤਾਂ ਇਸ ਤੋਂ ਬਾਅਦ ਪੁਲਿਸ ਫਿਰ ਜੀਡੀ ਦੇ ਆਧਾਰ 'ਤੇ ਉਹਨਾਂ 'ਤੇ ਇੱਕ ਐਫ ਆਈ ਆਰ ਦਰਜ ਕਰਦੀ ਹੈ। ਇਸ ਤੋਂ ਬਾਅਦ ਉਹਨਾਂ ਦੀ ਭਾਲ ਕਰਨ ਦੀ ਕੋਸ਼ਿਸ਼ ਵੀ ਕਰਦੀ ਹੈ। ਇਹ ਖਬਰ ਫਿਰ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ 'ਤੇ ਅੱਗ ਵਾਂਗੂ ਫੈਲ ਜਾਂਦੀ ਹੈ। ਇਸ ਤੋਂ ਬਾਅਦ ਇਹ ਵੀ ਪਤਾ ਲੱਗਦਾ ਕਿ ਜੋ ਰਾਹੁਲ ਦੇ ਘਰ ਵਾਲੇ ਸੀ, ਉਹਨਾਂ ਨੇ ਵੀ ਕਿਹਾ ਕਿ ਸਾਡੇ ਬੇਟੇ ਦਾ ਕਿਸੇ ਨੇ ਵਸ਼ੀਕਰਨ ਕਰਵਾਇਆ, ਉਸ 'ਤੇ ਕੀਤਾ ਕਰਾਇਆ ਗਿਆ ਗਾ, ਇਸ ਕਰਕੇ ਉਸਨੇ ਇਹ ਕਦਮ ਚੁੱਕਿਆ ਅਤੇ ਉਸਦੇ ਪਰਿਵਾਰ ਦੇ ਉਸਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਪੁਲਿਸ ਥਾਣੇ ਦੇ ਵਿੱਚ ਦਰਜ ਕਰਵਾਉਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਕਿ ਉੱਤਰਾਖੰਡ ਦੇ ਇੱਕ ਇਲਾਕੇ ਦੇ ਵਿੱਚ ਦੋਨਾਂ ਜਣਿਆਂ ਦੀ ਲੋਕੇਸ਼ਨ ਪਾਈ ਗਈ ਹੈ। ਇਸ ਤੋਂ ਬਾਅਦ ਫਿਰ ਉਹ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਿਹਾਰ ਦੇ ਜ਼ਿਲ੍ਹਾ ਸੀਤਾਮੜ੍ਹੀ ਦੇ ਵਿੱਚ ਇੱਕ ਜਗ੍ਹਾ 'ਤੇ ਬੈਠੇ ਹੁੰਦੇ ਨੇ ਅਤੇ ਉਹ ਆਪਣੇ ਫੋਨ ਦੀ ਸੁੱਚ ਔਨ ਕਰਦੇ ਨੇ। ਉਹ ਸੋਚਦੇ ਨੇ ਕਿ ਦੇਖੀਏ, ਸਾਨੂੰ ਬਹੁਤ ਦਿਨ ਹੋ ਗਏ ਫੋਨ ਬੰਦ ਪਿਆ, ਵੀ ਕਿਸ ਕਿਸ ਦੇ ਫੋਨ ਆਏ ਨੇ।
ਤਾਂ ਜਿਵੇਂ ਹੀ ਉਹ ਫੋਨ ਔਨ ਕਰਦੇ ਨੇ ਤਾਂ ਉਹਨਾਂ ਨੂੰ ਲਗਾਤਾਰ ਮੈਸੇਜ, ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਨੋਟੀਫਿਕੇਸ਼ਨ ਆਏ ਹੁੰਦੇ ਨੇ। ਤਾਂ ਪਤਾ ਲੱਗਦਾ ਕਿ ਹਰ YouTube channel ਤੇ, ਹਰ ਅਖਬਾਰ ਦੇ ਉੱਤੇ ਉਹਨਾਂ ਦੇ ਹੀ ਚਰਚੇ ਹੋ ਰਹੇ ਨੇ ਤੇ ਨਾਲ ਇਹ ਵੀ ਪਤਾ ਲੱਗਦਾ ਕਿ ਉਹ ਪੈਸੇ ਅਤੇ ਗਹਿਣੇ ਲੈ ਕੇ ਵੀ ਫਰਾਰ ਹੋ ਗਏ। ਪਰ ਜਿਹੜੀ ਇਹ ਗੱਲ ਸੀ ਗਹਿਣੇ ਅਤੇ ਪੈਸਿਆਂ ਵਾਲੀ, ਉਹਨਾਂ ਨੂੰ ਹਜ਼ਮ ਨਹੀਂ ਹੋਈ। ਉਹ ਸੋਚਦੇ ਨੇ ਵੀ ਇਹ ਸਾਡੇ ਤੇ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ, ਅਸੀਂ ਤਾਂ ਕਦੇ ਇਸ ਤਰ੍ਹਾਂ ਦਾ ਕੰਮ ਕਰਨ ਦੀ ਸੋਚ ਵੀ ਨਹੀਂ ਸਕਦੇ। ਤਾਂ ਇਸ ਤੋਂ ਬਾਅਦ ਉਹ ਫੈਸਲਾ ਕਰਦੇ ਨੇ ਵੀ ਭਾਰਤੀ ਕਾਨੂੰਨ ਦੇ ਤਹਿਤ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤਾਂ ਫਿਰ ਉਹ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਪਣੇ ਹੀ ਇਲਾਕੇ ਦੇ ਪੁਲਿਸ ਥਾਣੇ ਦੇ ਵਿੱਚ ਪਹੁੰਚਦੇ ਨੇ। ਤਾਂ ਪੁਲਿਸ ਨੂੰ ਸਪਨਾ ਦੇਵੀ ਦੱਸਦੀ ਹੈ ਕਿ ਮੇਰਾ ਪਤੀ ਬੈਂਗਲੁਰੂ ਦੇ ਵਿੱਚ ਕੰਮ ਕਰਦਾ ਸੀ, ਜਦੋਂ ਵੀ ਉਹ ਘਰ ਆਉਂਦਾ ਸੀ ਤਾਂ ਉਹ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਸੀ, ਮੇਰੇ ਉੱਤੇ ਨਜਾਇਜ਼ ਸ਼ੱਕ ਵੀ ਕਰਦਾ ਸੀ। ਜੇਕਰ ਮੈਂ ਕਿਸੇ ਕੋਲੇ ਖੜ੍ਹ ਜਾਂਦੀ ਤਾਂ ਵੀ ਉਹ ਮੈਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਸੀ। ਹਾਲਾਂਕਿ ਉਸਨੇ ਇਹ ਵੀ ਇਲਜ਼ਾਮ ਲਗਾਏ ਕਿ ਮੇਰੇ ਪਤੀ ਨੇ ਮੇਰੇ ਅਤੇ ਮੇਰੇ ਜਵਾਈ ਦੇ ਨਜਾਇਜ਼ ਸੰਬੰਧਾਂ ਦੇ ਵੀ ਇਲਜ਼ਾਮ ਮੇਰੇ 'ਤੇ ਲਗਾਏ। ਜਿਵੇਂ ਹੀ ਉਸਨੇ ਇਹ ਗੱਲ ਆਪਣੇ ਜਵਾਈ ਨੂੰ ਦੱਸੀ, ਫਿਰ ਜਵਾਈ ਨੇ ਆਪਣੀ ਸੱਸ ਨਾਲ ਹੀ ਦੋਸਤੀ ਕਰ ਲਈ। ਜਵਾਈ ਅਤੇ ਸੱਸ ਕਈ ਕਈ ਘੰਟੇ ਲਗਾਤਾਰ ਗੱਲ ਕਰਦੇ ਸੀ। ਇਸ ਤੋਂ ਬਾਅਦ ਜਿਵੇਂ ਜਿਵੇਂ ਇਹ ਗੱਲ ਕਰਦੇ ਗਏ, ਇਹਨਾਂ ਦੀ ਦੋਸਤੀ ਗੂੜ੍ਹੀ ਹੁੰਦੀ ਗਈ। ਇੱਧਰੋਂ ਫਿਰ ਲੜਕੀ ਦਾ ਵਿਆਹ ਵੀ ਨੇੜੇ ਆ ਰਿਹਾ ਸੀਗਾ। ਸੋਲਾਂ ਅਪ੍ਰੈਲ ਨੂੰ ਲੜਕੀ ਦਾ ਵਿਆਹ ਧਰਿਆ ਹੋਇਆ ਸੀ। ਇਹਨਾਂ ਨੇ ਸੋਚਿਆ ਵੀ ਦੇਖੋ ਕਿਉਂ ਨਾ ਹੁਣ ਟਾਈਮ 'ਤੇ ਫੈਸਲਾ ਲੈ ਲਿਆ ਜਾਵੇ, ਬਾਅਦ ਦੇ ਵਿੱਚ ਜਦੋਂ ਟਾਈਮ ਲੰਘ ਗਿਆ ਫਿਰ ਫੈਸਲਾ ਲਈਏ ਜਾਂ ਨਾ ਲਈਏ। ਤਾਂ ਇਹ ਛੇ ਅਪ੍ਰੈਲ ਨੂੰ ਆਪਣੀ ਲੜਕੀ ਦੇ ਵਿਆਹ ਤੋਂ ਤਕਰੀਬਨ ਦਸ ਦਿਨ ਪਹਿਲਾਂ ਘਰੋਂ ਫਰਾਰ ਹੋ ਜਾਂਦੇ ਨੇ। ਫਰਾਰ ਹੋ ਕੇ ਇਹ ਕਈ ਜਗ੍ਹਾਵਾਂ 'ਤੇ ਰਹਿੰਦੇ ਨੇ, ਕੁਝ ਦਿਨ ਬਿਤਾਉਂਦੇ ਨੇ ਅਤੇ ਫਿਰ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹ ਥਾਣੇ ਦੇ ਵਿੱਚ ਆ ਕੇ ਆਪਣਾ ਬਿਆਨ ਦਰਜ ਕਰਵਾਉਂਦੇ ਨੇ ਵੀ ਸਾਡੇ ਉੱਤੇ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ, ਅਸੀਂ ਨਾ ਤਾਂ ਪੈਸੇ ਲੈ ਕੇ ਫਰਾਰ ਹੋਏ ਹਾਂ ਅਤੇ ਨਾ ਹੀ ਅਸੀਂ ਕੋਈ ਘਰ ਦੇ ਵਿੱਚੋਂ ਗਹਿਣੇ ਚੋਰੀ ਕੀਤੇ ਨੇ। ਪਰ ਜਿਹੜੀ ਪੁਲਿਸ ਹੈ ਉਹ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਇਹਨਾਂ ਨੂੰ ਨੇਪਾਲ ਬਿਹਾਰ ਬਾਰਡਰ ਤੋਂ ਗ੍ਰਿਫਤਾਰ ਕੀਤਾ ਅਤੇ ਦੋਨੋਂ ਜਾਣੇ ਇਹ ਗੱਲ ਕਹਿ ਰਹੇ ਕਿ ਪੈਸੇ ਅਤੇ ਗਹਿਣਿਆਂ ਨੂੰ ਲੈ ਕੇ ਸਾਡੀ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾ ਰਹੀ ਸੀ, ਅਸੀਂ ਖੁਦ ਪੁਲਿਸ ਕੋਲ ਆ ਕੇ ਸਰੈਂਡਰ ਕੀਤਾ। ਬਾਕੀ ਇਹਨਾਂ ਨੇ ਖੁਦ ਸਰੈਂਡਰ ਕੀਤਾ ਜਾਂ ਫਿਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਹੈ। ਜਿਸ ਤਰੀਕੇ ਨਾਲ ਪੁਲਿਸ ਬਿਆਨ ਦੇਊਗੀ ਉਸੇ ਦੇ ਆਧਾਰ ਤੇ ਹੀ ਆਪਾਂ ਨੂੰ ਮੰਨਣਾ ਪੈਣਾ, ਕਿਉਂਕਿ ਪੁਲਿਸ ਹੀ ਜੋ ਕਹਿੰਦੀ ਆ ਉਹੀ ਸੱਚ ਮੰਨਿਆ ਜਾਂਦਾ ਹੈ। ਸੋ ਸਪਨਾ ਅਤੇ ਉਸਦੇ ਜਵਾਈ ਨੇ ਪੂਰੀ ਸਟੇਟ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਇੱਕ ਬਹੁਤ ਹੀ ਬੈਡ ਮੈਸੇਜ ਦਿੱਤਾ, ਕਿਉਂਕਿ ਸਪਨਾ ਅਤੇ ਉਸਦੇ ਜਵਾਈ ਦਾ ਇੱਕ ਮਾਂ ਅਤੇ ਬੇਟੇ ਵਾਲਾ ਰਿਸ਼ਤਾ ਸੀ, ਜਿਸ ਨੂੰ ਉਹਨਾਂ ਨੇ ਬਹੁਤ ਹੀ ਵੱਡਾ ਦਾਗ ਲਾ ਦਿੱਤਾ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.